ਸਤਨਾਮ ਸ੍ਰੀ ਵਾਹਿਗੁਰੂ, ਸਤਨਾਮ ਸ੍ਰੀ ਵਾਹਿਗੁਰੂ, ਸਤਨਾਮ ਸ੍ਰੀ ਵਾਹਿਗੁਰੂ। ਦੋਏ ਕਰ ਜੋੜ ਕਰੀ ਅਰਦਾਸ, ਤੁਧ ਭਾਵੇ ਤਾਂ ਆਣੇ ਰਾਸ। ਤੂੰ ਸਮਰੱਥ ਅਕਥ ਅਗੋਚਰ, ਜੀਉ ਪਿੰਡ ਤੇਰੀ ਰਾਸ। ਰਹਿਮ ਤੇਰੀ ਸੁਖ ਪਾਇਆ ਸਦਾ, ਨਾਨਕ ਕੀ ਅਰਦਾਸ। ਤੀਨੇ ਤਾਪ ਨਿਵਾਰਨ ਹਾਰਾ, ਦੁਖ ਹੰਤਾ ਸੁਖ ਰਾਸ। ਤਾ ਕੋ ਬਿਘਨ ਨ ਕੋ ਲਾਗੇ, ਜਾ ਕੀ ਪ੍ਰਭ ਆਗੇ ਅਰਦਾਸ। ਧੰਨ ਧੰਨ ਬਾਬਾ ਗੁਰਦਿੱਤਾ, ਦੀਨ ਦੁਨੀ ਦਾ ਟਿੱਕਾ, ਜੋ ਵਰ ਮੰਗਿਆ ਸੋਈ ਦਿੱਤਾ। ਧੰਨ ਧੰਨ ਸੋਢੀ ਪਾਤਸ਼ਾਹ ਬਾਬਾ ਵਡਭਾਗ ਸਿੰਘ ਜੀ, ਧੰਨ ਧੰਨ ਬੀਬੀ ਭਾਨੀ ਜੀ, ਧੰਨ ਧੰਨ ਬਾਬਾ ਨਾਹਰ ਸਿੰਘ ਜੀ। ਆਪ ਜੀ ਦੇ ਚਰਨਾਂ ਕਮਲਾਂ ਵਿਖੇ ਅਰਦਾਸ ਬੇਨਤੀ ਹੈ ਸੱਚੇ ਪਾਤਸ਼ਾਹ, ਅੱਜ ਸ਼ੁੱਕਰਵਾਰ 14 ਮਾਰਚ ਪੂਰਨਮਾਸ਼ੀ ਵਾਲੇ ਦਿਨ ਸੱਚੇ ਪਾਤਸ਼ਾਹ ਆਪ ਜੀ ਦੇ ਪਵਿੱਤਰ ਦਰਬਾਰ, ਬੀਬੀ ਭਾਨੀ ਜੀ ਦੇ ਦਰਬਾਰ, ਆਜੜੀ ਪਰਿਵਾਰ ਦੇ ਦਰਬਾਰ ਵਿੱਚ ਖੜ ਕੇ ਅਰਦਾਸ ਬੇਨਤੀ ਹੈ ਸੱਚੇ ਪਾਤਸ਼ਾਹ, ਕਿਰਪਾ ਕਰੋ ਮਹਾਰਾਜ ਸੱਚੇ ਪਾਤਸ਼ਾਹ, ਸੋਢੀ ਪਾਤਸ਼ਾਹ, ਜਿੰਨੀਆਂ ਵੀ ਸੰਗਤਾਂ ਆਪ ਜੀ ਦੇ ਦਰਬਾਰ ਤੇ ਪਹੁੰਚੀਆਂ, ਸਾਰੀਆਂ ਸੰਗਤਾਂ ਤੇ ਮਿਹਰ ਭਰਿਆ ਹੱਥ ਰੱਖੋ ਸੋਢੀ ਪਾਤਸ਼ਾਹ, ਕਿਰਪਾ ਕਰੋ। ਸਾਰੀਆਂ ਸੰਗਤਾਂ ਤੇ ਮਿਹਰਾਂ ਭਰਿਆ ਹੱਥ ਰੱਖੋ ਮਹਾਰਾਜ ਸੱਚੇ ਪਾਤਸ਼ਾਹ। ਆਪ ਜੀ ਦੇ ਦਰ ਘਰ ਦੀਆਂ ਸੰਗਤਾਂ ਵੱਲੋਂ ਅਰਦਾਸਾਂ ਆਈਆਂ ਸੋਢੀ ਪਾਤਸ਼ਾਹ। ਪਟਿਆਲਾ ਤੋਂ ਰੰਮੀ ਅਰਦਾਸ ਕਰਾਉਂਦੇ ਆ ਕਿ ਬੱਚੇ ਦੀ ਦਾਤ ਬਖਸ਼ੋ ਸੋਢੀ ਪਾਤਸ਼ਾਹ। ਜੋਗੇਸ਼ ਸਿੰਘ ਬਰਨਾਲਾ ਤੋਂ ਪੁੱਤਰ ਦੀ ਦਾਤ ਮੰਗਦੇ ਆ, ਸੋਢੀ ਪਾਤਸ਼ਾਹ ਕਿਰਪਾ ਕਰੋ। ਮਨੀ ਭੈਣੀ ਅਰੋੜਾ ਤੋਂ ਮਹਾਰਾਜ ਸੱਚੇ ਪਾਤਸ਼ਾਹ, ਉਹ ਵੀ ਬੱਚੇ ਦੀ ਦਾਤ ਮੰਗਦੇ ਆ, ਕਿਰਪਾ ਕਰੋ ਸੋਢੀ ਪਾਤਸ਼ਾਹ। ਜੋਤੀ ਮਹਿਲ ਕਲਾਂ ਤੋਂ ਮਹਾਰਾਜ ਸੱਚੇ ਪਾਤਸ਼ਾਹ ਆਪਣੇ ਪਿਤਾ ਜੀ ਕਾਲਾ ਬਾਬਾ ਚਮਕੌਰ ਸਿੰਘ, ਉਹਨਾਂ ਦੇ ਨਾਂ ਤੋਂ ਅਰਦਾਸ ਕਰਾਉਂਦੇ, ਸੋਢੀ ਪਾਤਸ਼ਾਹ ਮਿਹਰਾਂ ਕਰਨੀ ਹੈ, ਚੜ੍ਹਦੀਆਂ ਕਲਾ ਕਰਨੀ ਹੈ, ਕਿਰਪਾ ਕਰਨੀ ਬਾਬਾ ਜੀ। ਬਲਜੀਤ ਕੌਰ ਮਹਿਣਾ ਮੋਗਾ ਤੋਂ ਮਹਾਰਾਜ ਸੱਚੇ ਪਾਤਸ਼ਾਹ ਅਰਦਾਸਾਂ ਕਰਾਉਂਦੇ, ਮਿਹਰਾਂ ਭਰਿਆ ਹੱਥ ਰੱਖਣਾ, ਚੜ੍ਹਦੀਆਂ ਕਲਾ ਕਰਨੀ ਹੈ, ਕਿਰਪਾ ਕਰਨੀ। ਜੀਤ ਸਿੰਘ ਪਿੰਡ ਛਾਜਲੀ ਸੋਢੀ ਪਾਤਸ਼ਾਹ, ਉਹ ਅਰਦਾਸਾਂ ਕਰਾਉਂਦੇ ਕਿ ਰਿਪੋਰਟਾਂ ਵਿੱਚ ਕੁਝ ਨਹੀਂ ਆਉਂਦਾ ਤੇ ਸਿਹਤ ਠੀਕ ਨਹੀਂ ਰਹਿੰਦੀ, ਬਾਬਾ ਜੀ ਕਿਰਪਾ ਕਰ ਦਿਓ। ਸੰਦੀਪ ਸਿੰਘ ਢਾਣੀ ਨੱਥਾ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਫਾਜ਼ਿਲਕੇ ਤੋਂ, ਉਹਨਾਂ ਦੀ ਸਿਹਤ ਠੀਕ ਕਰੋ ਮਹਾਰਾਜ ਸੱਚੇ ਪਾਤਸ਼ਾਹ। ਹਰਵਿੰਦਰ ਸਿੰਘ ਇਟਲੀ ਤੋਂ, ਉਹਨਾਂ ਦੇ ਕਾਰੋਬਾਰ ਸੈੱਟ ਕਰੋ ਮਹਾਰਾਜ ਸੱਚੇ ਪਾਤਸ਼ਾਹ। ਭੈਣ ਜੀ ਨੇਹਾ ਫਾਜ਼ਿਲਕੇ ਤੋਂ ਮਹਾਰਾਜ ਸੱਚੇ ਪਾਤਸ਼ਾਹ ਆਪ ਜੀ ਨੂੰ ਹੋਲੀਆਂ ਦੀਆਂ ਮੁਬਾਰਕਾਂ ਦਿੰਦੇ ਆ। ਸੋਢੀ ਪਾਤਸ਼ਾਹ ਜਸਬੀਰ ਸਿੰਘ ਸੁੱਖ ਸ਼ਾਂਤੀ ਤੇ ਕਾਰੋਬਾਰ ਵਾਸਤੇ ਅਰਦਾਸਾਂ ਕਰਾਉਂਦੇ ਆ, ਕਿਰਪਾ ਕਰਨੀ ਸੋਢੀ ਪਾਤਸ਼ਾਹ, ਮਿਹਰਾਂ ਭਰਿਆ ਹੱਥ ਰੱਖਣਾ, ਚੜ੍ਹਦੀਆਂ ਕਲਾ ਕਰਨੀ, ਕਿਰਪਾ ਕਰਨੀ ਸੋਢੀ ਪਾਤਸ਼ਾਹ। ਬਾਬਾ ਕੁਲਵਿੰਦਰ ਸਿੰਘ ਜੀ ਯੂਕੇ ਵਾਲੇ, ਉਹਨਾਂ ਦੇ ਪਰਿਵਾਰ ਤੇ ਮਿਹਰ ਭਰਿਆ ਹੱਥ ਰੱਖਣਾ ਸੋਢੀ ਪਾਤਸ਼ਾਹ। ਅਮਨਪ੍ਰੀਤ ਕੌਰ, ਗੁਰਦੀਪ ਸਿੰਘ ਤੇ ਅਰਬਾਜ਼ ਸਿੰਘ, ਉਹਨਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣਾ।
ਮਨਪ੍ਰੀਤ ਕੌਰ ਗਿੱਲ ਕੈਨੇਡਾ ਤੋਂ, ਉਹਨਾਂ ਦੇ ਪਰਿਵਾਰ ਤੇ ਮਿਹਰ ਭਰਿਆ ਹੱਥ ਰੱਖਣਾ। ਇਹਨਾਂ ਸੰਗਤਾਂ ਦੇ ਚਰਨਾਂ ਪਿੱਛੇ ਸਾਡੇ ਪਰਿਵਾਰ, ਸਾਗਰ ਪਰਿਵਾਰ ਤੇ ਵੀ ਮਿਹਰ ਭਰਿਆ ਹੱਥ ਰੱਖਣਾ, ਚੜ੍ਹਦੀਆਂ ਕਲਾ ਕਰਨੀਆਂ, ਕਿਰਪਾ ਕਰਨੀ ਬਾਬਾ ਜੀ। ਹੋਲੀਆਂ ਦਾ ਮੇਲਾ ਆਪ ਜੀ ਨੂੰ ਮੁਬਾਰਕ ਹੋਵੇ ਮਹਾਰਾਜ ਸੱਚੇ ਪਾਤਸ਼ਾਹ। ਅੱਜ ਫੇਰ ਅੰਮ੍ਰਿਤ ਵੇਲੇ ਪੂਰਨਮਾਸ਼ੀ ਵਾਲੇ ਦਿਨ ਅਰਦਾਸ ਬੇਨਤੀ ਹੈ ਸੱਚੇ ਪਾਤਸ਼ਾਹ, ਜਿਸ ਸਾਂਝਾ ਮਿਊਜ਼ਿਕ ਚੈਨਲ ਵਾਲੇ, SM channel ਵਾਲੇ ਨੇ ਸਾਡਾ ਚੈਨਲ ਡਿਲੀਟ ਕੀਤਾ, ਉਹਦਾ ਬੇੜਾ ਗਰਕ ਹੋ ਜੇ, ਉਹਦਾ ਕੱਖ ਨਾ ਰਵੇ ਸੱਚੇ ਪਾਤਸ਼ਾਹ। ਜਿੰਨੇ ਵੀ ਇਹਦੇ ਵਿੱਚ ਚੋਰ ਇਨਵੋਲਵ ਆ, ਜਿਨ੍ਹਾਂ ਜਿਨ੍ਹਾਂ ਨੇ ਇਹ ਸਲਾਹਾਂ ਕਰਕੇ ਸਾਡਾ ਕਾਰੋਬਾਰ ਤਬਾਹ ਕੀਤਾ, ਉਹਨਾਂ ਦਾ ਬੇੜਾ ਤੁਸੀਂ ਗਰਕ ਕਰਨਾ ਸੋਢੀ ਪਾਤਸ਼ਾਹ, ਕਿਰਪਾ ਕਰਨੀ। ਬਾਕੀ ਜਿੰਨੀਆਂ ਵੀ ਸੰਗਤਾਂ ਆਈਆਂ, ਸਾਰੀਆਂ ਸੰਗਤਾਂ ਤੇ ਮਿਹਰ ਭਰਿਆ ਹੱਥ ਰੱਖੋ, ਚੜ੍ਹਦੀਆਂ ਕਲਾ ਕਰੋ, ਕਿਰਪਾ ਕਰੋ। ਗੁਰੂ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।